ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੋਈ ਘੰਟਾ ਕੁ ਪਹਿਲਾਂ ਸਪੀਕਰ ਕੁਲਤਾਰ ਸੰਧਵਾਂ ਨੇ ਅਖੀਰ ਸਵੀਕਾਰ ਕਰ ਲਿਆ ਕਿ ਉਹ ਮੈਨੂੰ ਬਹੁਤ ਨਫ਼ਰਤ ਕਰਦਾ ਔਰ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਿਸੋਡੀਏ ਨੂੰ ਖੁਸ਼ ਕਰਨ ਵਾਸਤੇ ਅੱਜ ਮੈਨੂੰ ਉਹਨੇ ਪੰਜਾਬ ਦੀ ਵਿਧਾਨ ਸਭਾ ਚੋਂ ਨਾਮਜ਼ਦ ਕਰਕੇ, ਜਿਹੜੇ ਮਾਰਸ਼ਲ ਬੁਲਾ ਕੇ ਪੁਲਿਸ ਆਫਸਰਸ, ਤੇ ਮੈਨੂੰ ਵਿਧਾਨ ਸਭਾ ਚੋਂ ਬਾਹਰ ਕਢਵਾਤਾ। ਲੇਕਿਨ ਇਸ ਬਾਹਰ ਕੱਢਣ ਦੇ ਸਾਰੇ ਘਟਨਾਕ੍ਰਮ ਪਿੱਛੇ ਅਸਲੀਅਤ ਕੀ ਹੈ? ਕਿਉਂਕਿ ਮੈਨੂੰ ਦੇਖ ਰਿਹਾ ਸੀ ਕਿ ਭਗਵੰਤ ਮਾਨ ਕਹਿ ਰਿਹਾ ਜੀ, ਜਦ ਵੀ ਮੈਂ ਬੋਲਣ ਆਉਣਾ ਉਦੋਂ ਮੈਨੂੰ ਬੋਲਣ ਤੋਂ ਰੋਕਦੇ ਨੇ, ਸ਼ੋਰ ਮਚਾਉਂਦੇ ਨੇ। ਇਹ ਗੱਲ ਉਹਦੀ ਸਰਾਸਰ ਝੂਠੀ ਸੀਗੀ, ਕਿਉਂਕਿ ਅੱਜ ਸੈਸ਼ਨ ਸਵੇਰੇ 11 ਵਜੇ ਲੱਗਿਆ। 11 ਵਜੇ ਤੋਂ ਲੈ ਕੇ ਲਗਭਗ 4:30 ਵਜੇ ਤੱਕ ਜਾਂ 4:15 ਵਜੇ ਤੱਕ ਮੈਂ ਇੱਕ ਇੱਕ ਕਾਰਵਾਈ ਵਿੱਚ ਹਿੱਸਾ ਲਿਆ। ਮੈਂ ਇੰਤਜ਼ਾਰ ਕਰ ਰਿਹਾ ਸੀਗਾ ਕਿ ਜਦੋਂ ਮੇਰਾ ਟਾਈਮ ਆਵੇਗਾ ਤੇ ਮੈਂ ਮਨਰੇਗਾ ਦਾ ਜਿਹੜਾ ਮਹੱਤਵਪੂਰਨ ਕਾਨੂੰਨ ਆ, ਗਰੀਬਾਂ ਵਾਸਤੇ ਬਣਾਇਆ, ਉਹਨੂੰ ਕਿਵੇਂ ਤਹਿਸ ਨਹਿਸ ਕੀਤਾ ਬੀਜੇਪੀ ਨੇ, ਉਹਦੇ ਤੇ ਮੈਂ ਆਪਣੀ ਵਿਚਾਰ ਰੱਖੂੰਗਾ। ਪਰ ਸਪੀਕਰ ਮੈਨੂੰ ਮਤਲਬ ਅੱਜ ਦਾ ਨਹੀਂ, ਸੌਰੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲ ਸੀ ਅਨੰਦਪੁਰ ਸਾਹਿਬ ਸਪੈਸ਼ਲ ਸੈਸ਼ਨ, ਉੱਥੇ ਵੀ ਨਹੀਂ ਬੋਲਣ ਦਿੱਤਾ। ਉਹ ਤੋਂ ਪਿੱਛੇ ਜਿੰਨੇ ਵੀ ਸੈਸ਼ਨ ਹੋਏ ਪੰਜਾਬ ਵਿਧਾਨ ਸਭਾ ਦੇ, ਮੈਨੂੰ ਬੋਲਣ ਨਹੀਂ ਦਿੱਤਾ। ਔਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨਰੇਗਾ ਦੀ ਬਹਿਸ ਦੇ ਉੱਤੇ ਆ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਬਕਾਇਦਾ ਇੱਕ ਨਾ ਨਾਮ ਲਿਖ ਕੇ ਭੇਜੇ ਸਪੀਕਰ ਨੂੰ ਵਿਧਾਨ ਸਭਾ ਨੂੰ ਸਵੇਰੇ, ਔਰ ਮੇਰਾ ਨਾਮ ਉਹਨੇ ਨਾਮਜ਼ਦ ਕੀਤਾ ਇੱਕ ਨੰਬਰ ਦੇ ਉੱਤੇ ਕਿ ਸੁਖਪਾਲ ਸਿੰਘ ਖਹਿਰਾ ਆਪਣੀ ਗੱਲ ਰੱਖੇਗਾ। ਤਾਂ ਚਲੋ, ਗੱਲ ਜਦੋਂ ਬਹਿਸ ਸ਼ੁਰੂ ਹੋਈ ਤੇ ਕਦੀ ਸਾਡੀ ਪਾਰਟੀ ਚੋਂ ਚਲੋ ਬੁਲਾ ਦੇਣ, ਸਾਡੇ ਕੁਲੀਗਸ ਆ, ਉਹਨਾਂ ਨੂੰ ਬੁਲਾਤਾ ਪਹਿਲਾਂ, ਮੈਨੂੰ ਕੋਈ ਇਤਰਾਜ਼ ਨਹੀਂ ਸੀਗਾ। ਫਿਰ ਮੇਰਾ ਖਿਆਲ ਹੈ ਘੱਟੋ ਘੱਟ ਨਹੀਂ ਤਾਂ 35 40 ਬੋਕਰ ਪਾਰਟੀ ਦੇ ਐਮਐਲਏਜ਼ ਨੂੰ ਸਮਾਂ ਦਿੱਤਾ, ਸਾਰਿਆਂ ਨੂੰ ਦਿੱਤਾ, ਇੱਕ ਇੱਕ ਇੰਡੀਪੈਂਡੈਂਟ ਨੂੰ ਵੀ ਦਿੱਤਾ, ਇੱਕ ਅਕਾਲੀ ਦਲ ਨੂੰ ਵੀ ਦਿੱਤਾ, ਬੀਜੇਪੀ ਨੂੰ ਵੀ ਦਿੱਤਾ, ਕੋਈ ਪ੍ਰੋਬਲਮ ਨਹੀਂ। ਮੈਂ 4, 4:15 ਤੱਕ ਬੈਠਾ ਇੰਤਜ਼ਾਰ ਕਰ ਰਿਹਾ ਸੀ। ਮੈਨੂੰ ਪਤਾ ਸੀ ਇਹਨੇ ਮੈਨੂੰ ਟਾਈਮ ਨਹੀਂ ਦੇਣਾ, ਕਿਉਂਕਿ ਮੇਰੇ ਨਾਲ ਬੜੀ ਰੰਜਿਸ਼ ਰੱਖਦਾ ਕੋਈ ਪਰਸਨਲ, ਮੈਂ ਇਹਨੂੰ ਪੁੱਛਣਾ, ਮੈਂ ਬਾਅਦ ਚ ਦੱਸਦਾ ਤੁਹਾਨੂੰ। ਤੇ ਮੈਂ ਬੈਠਾ ਰਿਹਾ, ਬੈਠਾ ਰਿਹਾ, ਤਾਂ ਅਖੀਰ ਜਦੋਂ ਇਸਨੇ ਕਿਹਾ ਕਿ ਹੁਣ ਭਗਵੰਤ ਮਾਨ ਲਾਸਟ ਸਪੀਕਰ ਹੋਣਗੇ, ਤੇ ਮੈਂ ਉੱਥੇ ਖੜ ਕੇ ਆਪਣੇ ਮਾਈਕ ਤੇ, ਮਾਈਕ ਤਾਂ ਔਨ ਕਰਨਾ ਨਹੀਂ ਸੀਗਾ। ਇਹ ਜਿਹੜੀਆਂ ਤੁਸੀਂ ਸਮਝਦੇ ਕਿ ਲਾਈਵ ਪ੍ਰੋਸੀਡਿੰਗਸ ਆ ਵਿਧਾਨ ਸਭਾ ਦੀਆਂ, ਸਾਰੀਆਂ ਬੋਗਸ ਨੇ। ਜਦ ਤੁਹਾਨੂੰ ਕੈਮਰੇ ਤੇ ਨਹੀਂ ਦਿਖਾਉਣਾ, ਤੁਹਾਡਾ ਮਾਈਕ ਹੀ ਨਹੀਂ ਔਨ ਕਰਨਾ, ਤੁਸੀਂ ਜੋ ਮਰਜ਼ੀ ਕਹੀ ਜਾਓ। ਪਰ ਮੈਂ ਕਾਫੀ ਜ਼ੋਰਦਾਰ ਤਰੀਕੇ ਨਾਲ ਪਹਿਲਾਂ ਆਪਣੇ ਬੈਂਚ ਤੇ ਖੜ ਕੇ ਪੁੱਛਿਆ ਵਿਧਾਨ ਸਭਾ ਦੇ ਸਪੀਕਰ ਨੂੰ, ਕੁਲਤਾਰ ਸੰਧਵਾਂ ਨੂੰ, ਕਿ ਤੁਸੀਂ ਮੈਨੂੰ ਬੋਲਣ ਦਾ ਸਮਾਂ ਕਿਉਂ ਨਹੀਂ ਦਿੱਤਾ, ਜਦਕਿ ਮੇਰੀ ਪਾਰਟੀ ਹਰ ਵਾਰ ਦੀ ਤਰ੍ਹਾਂ ਐਤਕੀ ਵੀ ਉਹਨਾਂ ਨੇ ਲਿਖ ਕੇ ਭੇਜਿਆ, ਮੇਰਾ ਨਾਮ ਨੰਬਰ 1 ਤੇ ਰੱਖਿਆ। ਕੋਈ ਜਵਾਬ ਨਹੀਂ ਸੀਗਾ। ਫਿਰ ਮੈਂ ਹੌਲੀ, ਜਦੋਂ ਮੇਰੀ ਗੱਲ ਨਹੀਂ ਸੁਣੀ ਜਾ ਰਹੀ ਸੀ, ਮੈਂ ਵੈਲ ਵਿੱਚ ਜਾ ਕੇ ਬਿਲਕੁਲ ਸਪੀਕਰ ਦੀ ਕੁਰਸੀ ਦੇ ਥੱਲੇ ਖੜ ਕੇ ਮੈਂ ਉਹਨੂੰ ਇਹ ਪੁੱਛਿਆ ਸਿਰਫ ਕਿ ਕੁਲਤਾਰ ਸੰਧਵਾਂ ਜੀ, ਪਹਿਲਾਂ ਦੱਸੋ, ਤੁਹਾਨੂੰ ਕੋਈ ਮੇਰੇ ਨਾਲ ਜ਼ਾਤੀ ਰੰਜਿਸ਼ ਹੈ? ਕੋਈ ਮੈਂ ਤੁਹਾਡੀ ਪੈਲੀ ਵਾਹੀ ਹੋਵੇ ਧੱਕੇ ਦੇ ਨਾਲ, ਕੋਈ ਤੁਹਾਡੀ ਮੈਂ ਕੰਧ ਢਾਈ ਹੋਵੇ ਜਾਂ ਤੁਹਾਨੂੰ ਕੋਈ ਅਪਸ਼ਬਦ ਬੋਲੇ ਹੋਣ, ਤੁਸੀਂ ਮੇਰੇ ਨਾਲ ਮੈਨੂੰ ਇਸ ਪੰਜਾਬ ਦੀ ਵਿਧਾਨ ਸਭਾ 'ਚ ਬੋਲਣ ਦਾ ਸਮਾਂ ਕਿਉਂ ਨਹੀਂ ਦਿੰਦੇ? ਮੈਂ ਜਿਵੇਂ ਬਾਕੀ 117 ਮੈਂਬਰਸ ਨੇ, ਜਿਵੇਂ ਚੀਫ ਮਿਨਿਸਟਰ ਹੈ, ਉਦਾਂ ਦਾ ਮੈਂਬਰ ਵਿਧਾਨ ਸਭਾ ਦਾ ਮੈਂ ਵਾਂ। ਔਰ ਸਪੀਕਰ, ਮੇਰੇ ਵੀਰੋ ਤੇ ਭੈਣੋ, ਬਜ਼ੁਰਗੋ, ਇਹ ਕੋਈ ਖੁਦਾ ਨਹੀਂ ਹੁੰਦਾ। ਸਪੀਕਰ ਸਿਰਫ ਕਸਟੋਡੀਅਨ ਆ, ਰਖਵਾਲਾ ਵਾ ਉਸ ਸਦਨ ਦਾ ਕਿ ਮੈਂ ਉਹਨੂੰ ਚਲਾਉਣਾ ਵਾ। ਪਰ ਸਪੀਕਰ ਦੇ ਅੰਦਰ ਇਹ ਅਧਿਕਾਰ ਨਹੀਂ ਹੋ ਸਕਦਾ ਕਿ ਉਹ ਕਾਂਗਰਸ ਪਾਰਟੀ ਵੱਲੋਂ ਬਕਾਇਦਾ ਨਾਮਜ਼ਦ ਕਰਕੇ ਚਾਰ ਸਪੀਕਰਾਂ ਦੇ ਨਾਮ ਭੇਜੇ ਹੋਣ, ਤਿੰਨਾਂ ਨੂੰ ਬੁਲਾ ਦੇਵੇ ਤੇ ਖਹਿਰੇ ਨੂੰ ਉਹ ਛੱਡ ਦੇਵੇ। ਇਸ ਕਰਕੇ ਫਿਰ ਮੈਂ ਉੱਥੇ ਵੈਲ ਵਿੱਚ ਜ਼ਬਰਦਸਤ ਪ੍ਰੋਟੈਸਟ ਕੀਤਾ। ਮੇਰੇ ਨਾਲ ਪਿੱਛੇ ਮੇਰੇ ਪਾਰਟੀ ਦੇ ਕੁਲੀਗਸ ਖੜ੍ਹ ਗਏ। ਇਹ ਜਿਹੜੀ ਚਿੱਠੀ ਤੁਹਾਨੂੰ ਮੈਂ ਦਿਖਾਈ, ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ ਨੇ ਮੇਰਾ ਨਾਮ ਲਿਖ ਕੇ ਸਪੀਕਰ ਨੂੰ ਭੇਜਿਆ ਸੀ। ਉਹਨੇ ਆਪਣਾ ਵੀ ਨਾਮ ਛੱਡ ਦਿੱਤਾ। ਉਹਨੂੰ ਪਤਾ ਸੀਗਾ ਕਿ ਖਹਿਰੇ ਨੂੰ ਕਿਸੇ ਤਰੀਕੇ ਨਾਲ ਰੋਕਣਾ, ਤੇ ਮੈਂ ਆਪਣਾ ਨਾਮ ਵੀ ਛੱਡ ਦਿੰਦਾ ਅੱਜ, ਤੇ ਮੈਂ ਖਹਿਰੇ ਦਾ ਨਾਮ ਨੰਬਰ 1 ਤੇ ਲਿਖ ਕੇ ਭੇਜ ਦਿੰਦਾ। ਫਿਰ ਮੈਂ ਸਪੀਕਰ ਨੂੰ ਪੁੱਛਿਆ ਵੀ ਤੁਹਾਨੂੰ ਕੋਈ ਕੇਜਰੀਵਾਲ ਕਹਿ ਰਿਹਾ ਮੈਨੂੰ ਰੋਕਿਆ ਜਾਵੇ, ਜਾਂ ਭਗਵੰਤ ਮਾਨ ਤੁਹਾਡੇ ਲਾਗੇ ਇੱਥੇ ਬੈਠਾ, ਇਹ ਤੁਹਾਨੂੰ ਇਸ਼ਾਰੇ ਕਰਦੇ ਨੇ ਕਿ ਖਹਿਰੇ ਨੂੰ ਬੋਲਣ ਨਹੀਂ ਦਿੰਦਾ। ਅੱਜ ਤੁਹਾਨੂੰ ਪੰਜਾਬ ਦੀ ਜਨਤਾ, 3 ਕਰੋੜ ਆਬਾਦੀ ਨੂੰ ਦੱਸਣਾ ਪਵੇਗਾ ਕਿ ਖਹਿਰੇ ਨੂੰ ਤੁਸੀਂ ਇਸ ਸਦਨ ਵਿੱਚ ਕਿਉਂ ਨਹੀਂ ਬੋਲਣ ਦਿੰਦੇ। ਅਗਲੀ ਗੱਲ ਮੈਂ ਕਰਨੀ ਸੀ, ਜਿਹੜੀ ਸਭ ਤੋਂ ਇੰਪੋਰਟੈਂਟ, ਤੁਹਾਡੇ ਜ਼ਰੀਏ ਕਰ ਲੈਣਾ, ਕਿ ਇਹ ਜਿਹੜਾ ਅੱਜ ਮਨਰੇਗਾ ਤੇ ਬਹਿਸ ਕਰ ਰਹੇ ਸੀ, ਬਾਕੀ ਸਾਰੀਆਂ ਗੱਲਾਂ ਦਾ ਪਤਾ ਵਾ ਕਿ ਮਨਰੇਗਾ ਦਾ ਜਿਹੜਾ ਕਾਨੂੰਨ ਹੈ ਉਹਨੂੰ ਕਮਜ਼ੋਰ ਕਰਤਾ ਬੀਜੇਪੀ ਨੇ। ਉਹਨਾਂ ਨੇ 60-40 ਦੇ ਰੇਸ਼ੋ ਨਾਲ ਸਰਕਾਰਾਂ ਸੂਬਿਆਂ ਨੂੰ ਕਹਿਤਾ ਕਿ 40% ਤੁਸੀਂ ਦਿਓਗੇ। ਸਾਰੇ ਐਮਐਲਏਜ਼ ਨੇ ਆਪਣੀ ਆਪਣੀ ਗੱਲ ਕਹੀ। ਮੈਂ ਕਹਿਣਾ ਸੀਗਾ ਕਿ ਅਸਲ ਵਿੱਚ ਇਹ ਸਾਡੇ ਫੈਡਰਲ ਢਾਂਚੇ ਤੇ ਵੱਡਾ ਹਮਲਾ ਕੀਤਾ ਬੀਜੇਪੀ ਨੇ। ਮੈਂ ਇਹ ਗੱਲ ਆਪਣੀ ਉੱਥੇ ਰੱਖਣੀ ਸੀਗੀ। ਮੈਂ ਬੀਜੇਪੀ ਦਾ ਵਿਰੋਧ ਕਰਨਾ ਸੀ, ਪਰ ਇਹਨਾਂ ਦੀ ਨਫ਼ਰਤ ਹੀ ਇੰਨੀ ਜ਼ਿਆਦਾ ਵਾ ਕਿ ਇਹ ਮੈਨੂੰ ਰੋਕਣ ਦੇ ਚੱਕਰ ਦੇ ਵਿੱਚ ਸਾਰਾ ਇਹਨਾਂ ਨੇ ਜਿਹੜਾ ਘਟਨਾਕ੍ਰਮ ਕੀਤਾ। ਮੈਂ ਕਹਿਣਾ ਸੀਗਾ ਕਿ ਜਿਵੇਂ ਇੱਕ ਰੋਗ ਸਟੇਟ ਬਣ ਗਈ ਨਾ ਪਾਕਿਸਤਾਨ, ਕਹਿਣ ਨੂੰ ਜਮਹੂਰੀਅਤ ਹੈ, ਲੇਕਿਨ ਅਸਲ ਵਿੱਚ ਪਿੱਛੇ ਜਮਹੂਰੀਅਤ ਨੂੰ ਚਲਾਉਣ ਵਾਲੀ ਫੌਜ ਬੈਠੀ ਆ। ਜਿਵੇਂ ਇੱਕ ਫਾਸਿਸਟ ਸਟੇਟ ਬਣ ਗਈ ਰਸ਼ੀਆ, ਜਿਵੇਂ ਪਿਊਟਨ ਨੇ ਆਪਣੇ ਆਪ ਨੂੰ ਸਾਰੀ ਉਮਰ ਵਾਸਤੇ ਡਿਕਲੇਅਰ ਕਰਤਾ ਇੱਕ ਕਿਸਮ ਦਾ ਰਾਸ਼ਟਰਪਤੀ ਉੱਥੋਂ ਦਾ, ਉਹਦੇ ਪਿੱਛੇ ਵੀ ਫੌਜ ਚਲਾ ਰਹੀ ਆ, ਤਾਨਾਸ਼ਾਹੀ ਚਲਾ ਰਹੀ ਆ। ਇਹ ਜਿਵੇਂ ਕਿ ਇੱਕ ਨਾਰਥ ਕੋਰੀਆ ਦੀ ਸਟੇਟ ਹੈ, ਇੱਥੇ ਪੱਕਾ ਡਿਕਟੇਟਰ ਹੈ, ਪਰ ਇੱਕ ਫਰਜ਼ੀ ਜਿਹੀ ਡੈਮੋਕ੍ਰੇਸੀ ਉਹ ਵੀ ਕਰਾਉਂਦਾ। ਐਵੇਂ ਬੀਜੇਪੀ ਦੀ ਸਰਕਾਰ ਤੇ ਮੋਦੀ ਸਾਹਿਬ ਇਸ ਦੇਸ਼ ਨੂੰ ਹੌਲੀ-ਹੌਲੀ ਇੱਕ ਫਾਸਿਸਟ ਸਟੇਟ ਵੱਲ ਨੂੰ ਲੈ ਕੇ ਜਾ ਰਹੇ ਨੇ। ਔਰ ਰਾਹੁਲ ਗਾਂਧੀ ਨੇ ਜਿਹੜਾ ਵੋਟ ਚੋਰੀ ਦਾ ਮਸਲਾ ਉਠਾਇਆ, ਉਹ ਬਹੁਤ ਵਾਜਬ। ਅੱਜ ਤੱਕ ਨਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਕੋਈ ਜਵਾਬ ਹੈ, ਨਾ ਬੀਜੇਪੀ ਦੇ ਕੋਲ ਕੋਈ ਤਰਕ ਤੇ ਦਲੀਲ ਹੈ। ਕਿਵੇਂ ਬੀਜੇਪੀ ਨੇ ਇਸ ਦੇਸ਼ ਦੇ ਇਲੈਕਸ਼ਨ ਕਮਿਸ਼ਨ ਸਮੇਤ ਇੰਪੋਰਟੈਂਟ ਵਾਈਟਲ ਇੰਸਟੀਟਿਊਸ਼ਨਸ ਨੂੰ ਹਾਈਜੈਕ ਕਰ ਲਿਆ, ਕਿਵੇਂ ਸਾਰੀਆਂ ਸਕੀਮਾਂ ਦੇ ਨਾਮ ਬਦਲ ਦਿੱਤੇ, ਸ਼ਹਿਰਾਂ ਦੇ ਨਾਮ ਬਦਲ ਦਿੱਤੇ, ਏਅਰਪੋਰਟਸ ਦੇ ਨਾਮ ਬਦਲ ਦਿੱਤੇ, ਤਾਂ ਇਸ ਨੂੰ ਤਾਨਾਸ਼ਾਹੀ ਹੀ ਕਿਹਾ ਜਾ ਰਿਹਾ। ਇਹ ਤਾਂ ਮੈਂ ਸਾਰੀਆਂ ਗੱਲਾਂ ਉੱਥੇ ਰੱਖਣੀਆਂ ਸੀ ਔਰ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਇਹ ਸਾਡੇ ਫੈਡਰਲ ਢਾਂਚੇ ਤੇ ਅਸਲ ਹਮਲਾ ਵਾ, ਕਿਉਂਕਿ ਕੋਈ ਵੀ ਸਟੇਟ 40% ਨਰੇਗਾ ਦੀ ਕੰਟਰੀਬਿਊਸ਼ਨ ਨਹੀਂ ਕਰ ਸਕਦੀ। ਪੰਜਾਬ ਤਾਂ ਇਹਨਾਂ ਨੇ, ਵੋਕਰ ਪਾਰਟੀ ਨੇ 4 ਲੱਖ ਕਰੋੜ ਤੋਂ ਉੱਤੇ ਦਾ ਕਰਜ਼ਈ ਸਟੇਟ ਬਣਾਤਾ।
ਇਹਨਾਂ ਦੇ ਕੋਲ ਕੁਝ ਹਜ਼ਾਰ ਕਰੋੜ ਰੁਪਏ ਆਪਣੇ ਕੰਟਰੀਬਿਊਸ਼ਨ 40% ਪਾਉਣ ਨੂੰ ਕਿੱਥੇ ਹੋਵੇਗਾ? ਇਹ ਮੈਂ ਗੱਲ ਕਹਿਣੀ ਸੀਗੀ ਕਿ ਹੌਲੀ ਹੌਲੀ ਸੂਬਿਆਂ ਨੂੰ ਕੇਂਦਰ ਨੇ ਇੱਕ ਮਿਊਨਿਸਪੈਲਿਟੀ ਬਣਾ ਕੇ ਰੱਖ ਦਿੱਤਾ ਵਾ, ਕੋਈ ਅਧਿਕਾਰ ਨਹੀਂ। ਔਰ over a period of time ਜਿਹੜੇ ਸਾਡੇ ਸਟੇਟ ਸਬਜੈਕਟ ਸੀ, ਜਿਵੇਂ ਐਜੂਕੇਸ਼ਨ ਸੀ, ਉਹਨੂੰ ਹੌਲੀ ਹੌਲੀ ਕੰਕਰੈਂਟ ਲਿਸਟ ਤੇ ਪਾਤਾ, ਸਾਂਝੀ ਲਿਸਟ ਤੇ ਪਾਤਾ। ਬਹੁਤ ਸਾਰੇ ਜਿਹੜੇ ਕੰਕਰੈਂਟ ਲਿਸਟ ਤੇ ਸੀਗੇ ਸਬਜੈਕਟਸ ਸਟੇਟਾਂ ਦੇ ਅਧਿਕਾਰ ਦੇ, ਉਹ ਚੱਕ ਕੇ ਕੇਂਦਰ ਨੇ ਆਪਣੀ ਸੈਂਟਰਲ ਲਿਸਟ 'ਚ ਪਾਤਾ। ਜੇ ਸਾਡੀ ਐਜੂਕੇਸ਼ਨ, ਸਾਡੇ ਕੋਲ ਤਾਲੀਮ ਪੜ੍ਹਾਉਣ ਵਾਲੇ ਨਹੀਂ ਅਸੀਂ, ਤੇ ਫਿਰ ਆਪਣੇ ਬੱਚਿਆਂ ਨੂੰ, ਸਾਡਿਆਂ ਨੂੰ ਕਿਵੇਂ ਅਸੀਂ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਾਵਾਂਗੇ? ਕਿਵੇਂ ਅਸੀਂ ਉਹਨਾਂ ਦੀ ਕੁਰਬਾਨੀ ਦੱਸਾਂਗੇ? ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਦੱਸਾਂਗੇ? ਕਿਵੇਂ ਅਸੀਂ ਦਸਮ ਪਿਤਾ ਦੀ ਕੁਰਬਾਨੀ ਦੱਸਾਂਗੇ? ਕਿਵੇਂ ਮੋਤੀ ਰਾਮ ਮਹਿਰਾ ਦਾ ਰੋਲ ਦੱਸਾਂਗੇ, ਭਾਈ ਜੈਤਾ ਜੀ ਦਾ, ਭਾਈ ਜੀਵਨ ਸਿੰਘ ਜੀ ਦਾ? ਕਿਵੇਂ ਅਸੀਂ ਦੀਵਾਨ ਟੋਡਰਮਲ ਦੀ ਕੰਟਰੀਬਿਊਸ਼ਨ ਦੱਸਾਂਗੇ? ਕਿਵੇਂ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ, ਜਿਹਨੇ ਹਾਅ ਦਾ ਨਾਅਰਾ ਮਾਰਿਆ ਸੀ, ਅਸੀਂ ਆਪਣੇ ਬੱਚਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਸੁਨਹਿਰੀ ਰਾਜ ਲਗਭਗ 40 ਸਾਲ ਇੱਥੇ ਪੰਜਾਬ ਦੇ ਵਿੱਚ ਰਿਹਾ, ਅਸੀਂ ਉਹਨਾਂ ਨੂੰ ਕਿਵੇਂ ਪੜ੍ਹਾਵਾਂਗੇ? ਜਾਂ ਹੋਰ ਸਾਡੇ ਪੁਰਖਿਆਂ ਨੇ ਜੋ ਪੰਜਾਬ ਵਾਸਤੇ ਕੀਤਾ, ਸਾਰੇ ਵਰਗਾਂ ਦੇ ਲੋਕਾਂ ਨੇ, ਸਾਰੇ ਧਰਮਾਂ ਦੇ ਲੋਕਾਂ ਨੇ ਕੰਟਰੀਬਿਊਟ ਕੀਤਾ, ਕਿਵੇਂ ਪੜ੍ਹਾਵਾਂਗੇ? ਮੈਂ ਤਾਂ ਗੱਲਾਂ ਇਹ ਕਹਿਣੀਆਂ ਸੀ ਅੱਜ ਵਿਧਾਨ ਸਭਾ ਦੇ ਵਿੱਚ ਕਿ ਅੱਜ ਸਾਡੇ ਫੈਡਰਲ ਢਾਂਚੇ ਤੇ ਹਮਲਾ ਵਾ। ਅੱਜ ਸਾਰੇ ਦੇਸ਼ ਦੀਆਂ ਪਾਰਟੀਆਂ ਨੂੰ, ਸਾਰੀਆਂ ਸਟੇਟਸ ਦੇ ਸਰਕਾਰਾਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਖਿਲਾਫ ਖੜਨਾ ਚਾਹੀਦਾ ਕਿ ਸਾਨੂੰ ਸਟੇਟਸ ਦੇ ਅਧਿਕਾਰ ਦੁਬਾਰਾ ਬਹਾਲ ਕੀਤੇ ਜਾਣ। ਸ਼੍ਰੋਮਣੀ ਅਕਾਲੀ ਦਲ ਨੇ 1972 ਚ ਓਰੀਜਨਲ ਅਮੈਂਡਡ ਰੈਜ਼ੋਲੂਸ਼ਨ 1978 ਚ ਪਾਸ ਕੀਤਾ ਸੀ, ਅਨੰਦਪੁਰ ਸਾਹਿਬ resolution. It was exactly demanding more powers for the states. ਅੱਜ ਵੀ ਮੈਂ ਸਮਝਦਾ ਕਿ 50 ਸਾਲ ਬਾਅਦ ਵੀ ਉਹ ਰੈਜ਼ੋਲੂਸ਼ਨ ਅੱਜ ਵੀ ਇੰਪੋਰਟੈਂਟ ਹੈ। ਜਦ ਤੱਕ ਸਾਨੂੰ ਸਾਡੇ ਅਧਿਕਾਰ ਨਹੀਂ ਮਿਲਣਗੇ, ਸਾਡੇ ਲੇਬਰ ਲਾਜ਼ ਨਹੀਂ ਅਸੀਂ ਬਣਾ ਸਕਾਂਗੇ, ਸਾਡੇ ਕੋਲ ਟੈਕਸੇਸ਼ਨ ਨਹੀਂ ਰਹੀ। One nation one tax, GST ਦੇ ਨਾਮ ਤੇ ਸਾਡੇ ਸਾਰੇ ਜਿਹੜੇ ਅਧਿਕਾਰ ਆ ਉਹ ਖੋਹ ਕੇ ਲੈ ਗਿਆ ਕੇਂਦਰ ਦੀ ਸਰਕਾਰ। ਸਾਡੇ ਕੋਲ ਕੋਈ ਪੈਸਾ ਨਹੀਂਗਾ, ਅਸੀਂ ਤਾਂ ਤਨਖਾਹਾਂ ਤੇ ਪੈਨਸ਼ਨਾਂ ਨਹੀਂ ਦੇ ਸਕਦੇ। ਪਿਛਲੇ 2025 ਵਿੱਚ ਜਿਹੜਾ ਲੰਘ ਰਿਹਾ, ਕੱਲ੍ਹ ਖਤਮ ਹੋ ਜਾਣਾ, ਅਸੀਂ ਕਿਸੇ EMPLOYEE ਨੂੰ, ਕਿਸੇ ਪੈਨਸ਼ਨਰ ਨੂੰ ਡੀਏ ਦੀ ਕਿਸ਼ਤ ਨਹੀਂ ਦੇ ਸਕੇ। ਅਸੀਂ ਛੋਟੀਆਂ-ਛੋਟੀਆਂ ਸਕੀਮਾਂ ਵਿੱਚ ਆਪਣਾ ਹਿੱਸਾ ਨਹੀਂ ਪਾ ਸਕਦੇ। ਇਹ ਸਾਰੀਆਂ ਗੱਲਾਂ ਪੰਜਾਬ ਦੀ ਵਿਧਾਨ ਸਭਾ ਵਿੱਚ ਮੈਂ ਰੱਖਣੀਆਂ ਸੀ, ਪਰ ਮੈਨੂੰ ਸਮਾਂ ਦੇਣਗੇ ਤਾਂ ਤਾਂ ਨਾ। ਮੈਨੂੰ ਬੜਾ ਅਫਸੋਸ ਆ ਕਿ ਸਪੀਕਰ ਇੰਨੀ ਬਦਲਾਖੋਰੀ ਆ। ਤੁਹਾਨੂੰ ਪੰਜ ਮੁਕੱਦਮੇ ਭਗਵੰਤ ਮਾਨ ਝੂਠੇ ਦਰਜ ਕੀਤੇ, ਤੁਸੀਂ ਮੈਨੂੰ 6 ਮਹੀਨੇ ਜੇਲ੍ਹ ਵਿੱਚ ਰੱਖਿਆ, ਤੁਹਾਡੀ ਹਲੇ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ। ਔਰ ਇਹ ਸੈਸ਼ਨ ਕੀ ਹੈ ਜੀ? ਇੱਕ ਦਿਨ ਦਾ ਸੈਸ਼ਨ ਸਿਰਫ, ਔਰ ਹਰ ਵਾਰ ਇੱਕ ਦਿਨ ਦਾ ਸੈਸ਼ਨ। ਪੁਰਾਣੀ ਪੰਜਾਬ ਦੀ ਵਿਧਾਨ ਸਭਾ ਦੀ ਵਰਕਿੰਗ ਇਸ ਤਰ੍ਹਾਂ ਸੀਗੀ ਕਿ ਸਾਲ ਵਿੱਚ ਤਿੰਨ ਸੈਸ਼ਨ ਆਇਆ ਕਰਦੇ, 10-10, 15-15 ਦਿਨ ਦੇ। ਪਹਿਲਾ ਹੁੰਦਾ ਬਜਟ ਇਜਲਾਸ ਮਾਰਚ ਮਹੀਨੇ 'ਚ, ਦੂਜਾ ਹੁੰਦਾ ਜੁਲਾਈ ਅਗਸਤ ਵਿੱਚ ਮੌਨਸੂਨ ਸੈਸ਼ਨ, ਯਾਨੀ ਕਿ ਬਰਸਾਤ ਦੀ ਰੁੱਤ ਵਿੱਚ, ਤੀਸਰਾ ਹੁੰਦਾ ਸਰਦ ਰੁੱਤ ਵਿੱਚ ਨਵੰਬਰ ਦਸੰਬਰ ਦੇ ਵਿੱਚ। ਸਾਰੇ ਐਮਐਲਏਜ਼ ਆਪਣੇ ਆਪਣੇ ਹਲਕਿਆਂ ਦੀ ਗੱਲ ਕਹਿੰਦੇ, ਕੁਐਸਚਨ ਆਵਰ ਹੁੰਦਾ, ਜ਼ੀਰੋ ਆਵਰ ਹੁੰਦਾ, ਆਪਣੀ ਗੱਲ ਆਪਣੇ ਇਲਾਕਿਆਂ ਦੀ ਕਹਿੰਦੇ, ਪਰ ਇਹਨਾਂ ਨੇ ਪਿਛਲੇ 4 ਸਾਲਾਂ 'ਚ ਇਸ ਪਵਿੱਤਰ ਵਿਧਾਨ ਸਭਾ ਦਾ ਵੀ ਜਨਾਜ਼ਾ ਕੱਢ ਕੇ ਰੱਖ ਦਿੱਤਾ, ਉਹਦਾ ਮਜ਼ਾਕ ਬਣਾ ਕੇ ਰੱਖਤਾ। ਇੱਕ ਦਿਨ ਦਾ ਸੈਸ਼ਨ ਪਹਿਲਾਂ ਸਭ ਤੋਂ ਬੁਲਾਇਆ ਜੀ, ਆਪਰੇਸ਼ਨ ਲੋਟਸ, बीजेपी हमारी पार्टी के एमएलएज़ को खरीद रही है। ਵਿਧਾਨ ਸਭਾ 'ਚ ਲੈ ਆਏ ਸਭ ਕੁਝ, ਤੇ ਅੱਜ ਤੱਕ ਤੁਸੀਂ ਮੁੜ ਕੇ ਸੁਣਿਆ ਆਪਰੇਸ਼ਨ ਲੋਟਸ ਦਾ ਕੀ ਹੋਇਆ? ਉਹ ਪਤਾ ਨਹੀਂ ਕਿਹੜੇ ਕੋਨੇ ਵਿੱਚ ਰਾਜ ਭਵਨ 'ਚ ਸੜਿਆ, ਇਹਨਾਂ ਦਾ ਇੱਕ ਰੈਜ਼ੋਲੂਸ਼ਨ ਮਤਾ ਜਿਹੜਾ ਪਾਸ ਕੀਤਾ ਉਹ ਪਿਆ ਹੋਵੇਗਾ। ਫਿਰ ਅਗਨੀਵੀਰ ਦਾ ਇੱਕ ਰੈਜ਼ੋਲੂਸ਼ਨ ਲਿਆਂਦਾ, ਇੱਕ ਵਨ ਡੇ ਸੈਸ਼ਨ। ਫਿਰ ਕਹਿੰਦੇ ਜੀ ਭਾਰਤ ਬੀਬੀਐਮਬੀ ਦਾ ਬੋਰਡ ਦੇ ਅਧਿਕਾਰ ਸਾਡੇ ਤੋਂ ਖੋਹ ਲਏ ਜੀ, ਸਾਡੇ ਤੇ ਧੱਕੇ ਨਾਲ ਸੀਆਈਐਸਐਫ ਲਾਤੀ ਜੀ, ਪੰਜਾਬ ਪੁਲਿਸ ਹਟਾਤੀ, ਉਹਦਾ ਇੱਕ ਸੈਸ਼ਨ ਬੁਲਾ ਲਿਆ, ਮਤਾ ਪਾਸ ਕਰਤਾ, ਉਹ ਪਤਾ ਨਹੀਂ ਕਿੱਥੇ ਧੱਕੇ ਖਾ ਰਿਹਾ ਵਾ, ਕਿੱਥੇ ਰੁਲ ਰਿਹਾ ਵਾ। ਆਹ ਮਨਰੇਗਾ ਦਾ ਅੱਜ ਕੀ ਆ, ਇੱਕ ਸੈਸ਼ਨ ਇੱਕ ਦਿਨ ਦਾ ਬੁਲਾ ਕੇ ਮਨਰੇਗਾ ਦੇ ਖਿਲਾਫ ਇੱਕ ਮਤਾ ਪਾਸ ਕਰਕੇ ਭੇਜ ਦੇਣਗੇ, ਲਿਖਤੀ ਇਹਨਾਂ ਦਾ ਮਤਾ। ਉਹ ਕਿਸੇ ਕੋਨੇ 'ਚ ਰਾਜ ਭਵਨ ਜਾਂ ਕਿਸੇ ਕੋਨੇ ਵਿੱਚ ਰਾਸ਼ਟਰਪਤੀ ਭਵਨ 'ਚ ਪਿਆ ਰਹੂ, ਕਿਸੇ ਦੀ ਸਿਹਤ ਤੇ ਕੀ ਅਸਰ ਹੈ? ਸੋ ਸਾਡਾ ਜਿਹੜਾ ਐਸਟੈਬਲਿਸ਼ਡ ਪ੍ਰੈਕਟਿਸ ਸੀ ਵਿਧਾਨ ਸਭਾ ਦੀ, ਉਹ ਵੀ ਸਾਰੀ ਇਹਨਾਂ ਨੇ ਗੁੱਲ ਤੇ ਖਤਮ ਕਰਤੀ। ਪਹਿਲੀਆਂ ਨੂੰ ਕਹਿੰਦੇ ਸੀ ਜੀ ਮਗਰਲੇ ਸੈਸ਼ਨ ਨਹੀਂ ਕਰਦੇ ਜੀ, ਸਾਨੂੰ ਟਾਈਮ ਨਹੀਂ ਦਿੰਦੇ ਜੀ। ਆ ਵਿੱਚੇ ਹੀ ਚੀਮਾ, ਵਿੱਚੇ ਹੀ ਅਮਨ ਅਰੋੜਾ, ਵਿੱਚੇ ਹੀ ਕੁਲਤਾਰ ਸੰਧਵਾਂ, ਖਰੇ ਕਿੰਨੀਆਂ ਸਪੀਕਰ ਨੂੰ ਅਰਜ਼ੀਆਂ ਦਿੱਤੀਆਂ ਪਿਛਲੇ ਕਾਂਗਰਸ ਦੇ ਸਪੀਕਰ ਨੂੰ ਕਿ ਸਮਾਂ ਵਧਾਇਆ ਜਾਵੇ ਸੈਸ਼ਨ ਦਾ, ਤੇ ਆਪ ਆਏ ਤੇ ਮਗਰਲੀਆਂ ਸਾਰੀਆਂ ਸਰਕਾਰਾਂ ਦਾ ਰਿਕਾਰਡ ਤੋੜ ਦਿੱਤਾ। ਛੋਟੇ ਛੋਟੇ ਸੈਸ਼ਨ, ਇੱਕ ਇੱਕ ਦਿਨ ਦਾ ਸੈਸ਼ਨ, ਮੇਰੇ ਖਿਆਲ ਸਾਰੇ ਸਾਲ ਵਿੱਚ 12-13 ਦਿਨ ਨਹੀਂ ਅਸੀਂ ਬੈਠੇ ਹੋਵਾਂਗੇ। ਜੇ ਅਸੀਂ ਵਿਧਾਨ ਸਭਾ 'ਚ ਬੈਠਾਂਗੇ ਨਹੀਂ ਤੇ ਆਪਣੇ ਇਲਾਕੇ ਤੇ ਆਪਣੇ ਲੋਕਾਂ ਤੇ ਆਪਣੇ ਮੁੱਦਿਆਂ ਦੀ ਗੱਲ ਕੀ ਕਰਾਂਗੇ?